ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਲਗਾਤਾਰ ਸੜਕ ਹਾਦਸੇ ਹੁੰਦੇ ਰਹਿੰਦੇ ਨੇ ਤੇ ਇਸ ਸਮੇਂ ਸਭ ਤੋਂ ਜ਼ਿਆਦਾ ਇਸ ਮੁੱਖ ਮਾਰਗ ਉੱਤੇ ਸੜਕ ਹਾਦਸਿਆਂ ਦਾ ਖਤਰਾ ਪਿੰਡ ਬੰਦਲੈੜੀ ਦੇ ਲਾਗੇ ਬਣਿਆ ਹੋਇਆ ਹੈ, ਜਿੱਥੇ ਕਿ ਮਾਈਨਿੰਗ ਵਿਭਾਗ ਵੱਲੋਂ ਇੱਕ ਚੈੱਕ ਪੋਸਟ ਬਣਾਈ ਗਈ ਹੈ, ਜਿੱਥੇ ਕਿ ਹਿਮਾਚਲ ਤੋਂ ਰੇਤਾ ਬਜਰੀ ਲੈ ਕੇ ਆਉਣ ਵਾਲੇ ਟਰੱਕ ਰੁਕਦੇ ਨੇ ਤੇ ਮਾਈਨਿੰਗ ਵਿਭਾਗ ਦੇ ਕੋਲ ਐਂਟਰੀ ਕਰਵਾਉਂਦੇ ਨੇ। ਭਾਵੇਂ ਮਾਈਨਿੰਗ ਵਿਭਾਗ ਵੱਲੋਂ ਚੈੱਕ ਪੋਸਟ ਬਣਾ ਦਿੱਤੀ ਗਈ ਹੈ, ਪਰ ਗੱਡੀਆਂ ਦੀ ਪਾਰਕਿੰਗ ਦੇ ਲਈ ਉਹਨਾਂ ਕੋਲ ਪ੍ਰੋਪਰ ਜਗ੍ਹਾ ਨਹੀਂ ਹੈ, ਜਿਸ ਦੇ ਕਾਰਨ ਸੜਕ ਦੇ ਕਿਨਾਰੇ ਲੰਬੀ ਲੰਬੀ ਕਤਾਰਾਂ ਦੇ ਵਿੱਚ ਟਿੱਪਰ ਖੜੇ ਹੋਏ ਵਿਖਾਈ ਦਿੰਦੇ ਨੇ। ਮੁੱਖ ਮਾਰਗ ਉੱਤੇ ਖੜੇ ਹੋਏ ਇਹਨਾਂ ਟਿੱਪਰਾਂ ਦਾ ਸਭ ਤੋਂ ਜ਼ਿਆਦਾ ਖਤਰਾ ਰਾਤ ਦੇ ਸਮੇਂ ਹੁੰਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਚੈੱਕ ਪੋਸਟ ਦੇ ਦੋਨਾਂ ਸਾਈਡ ਲਗਭਗ 500 ਮੀਟਰ ਤੱਕ ਟਰੱਕ ਖੜੇ ਹੋਏ ਵਿਖਾਈ ਦੇ ਰਹੇ ਨੇ ਤੇ ਜੋ ਲਗਾਤਾਰ ਸੜਕ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇੱਥੇ ਦੱਸਣਾ ਚਾਹੁੰਦੇ ਨੇ ਕਿ ਮੁੱਖ ਮਾਰਗ ਉੱਤੇ ਇਸ ਤਰ੍ਹਾਂ ਗੱਡੀਆਂ ਦੀ ਪਾਰਕਿੰਗ ਕਰਨਾ ਗੈਰ ਕਾਨੂੰਨੀ ਹੈ, ਜਿਸ ਦੇ ਉੱਤੇ police ਪ੍ਰਸ਼ਾਸਨ ਅਤੇ ਟ੍ਰੈਫਿਕ police ਚਲਾਨ ਕਰ ਸਕਦੀ ਹੈ, ਪਰ ਪੁੱਛਣ ਵਾਲਾ ਕੋਈ ਨਹੀਂ ਹੈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਚੈੱਕ ਪੋਸਟ nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਦੜੋਲੀ ਦੇ ਲਾਗੇ ਬਣਿਆ ਹੋਇਆ ਸੀ, ਜਿੱਥੇ ਕਿ ਸੜਕ ਦੇ ਕਿਨਾਰੇ ਟਿੱਪਰ ਖੜੇ ਰਹਿੰਦੇ ਸਨ ਤੇ ਇਹਨਾਂ ਟਿੱਪਰਾਂ ਦੇ ਨਾਲ ਟਕਰਾਉਣ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਕਈ ਹਾਦਸੇ ਵਾਪਰ ਗਏ ਸਨ। ਇੱਥੋਂ ਤੱਕ ਕਿ ਇੱਕ ਨੌਜਵਾਨ ਦੀ ਜਾਨ ਵੀ ਚਲੀ ਗਈ ਸੀ ਤੇ ਉਸ ਤੋਂ ਬਾਅਦ ਸਥਾਨਕ ਵਸਨੀਕਾਂ ਵੱਲੋਂ ਮਾਈਨਿੰਗ ਵਿਭਾਗ ਦੇ ਇਸ ਚੈੱਕ ਪੋਸਟ ਨੂੰ ਖੁਦ ਬੰਦ ਕਰਵਾ ਦਿੱਤਾ ਗਿਆ ਸੀ ਤੇ ਹੁਣ ਮਾਈਨਿੰਗ ਵਿਭਾਗ ਦੇ ਇਹ ਚੈੱਕ ਪੋਸਟ ਬੰਦਲਹਿਰੀ ਦੇ ਲਾਗੇ ਖੁੱਲ ਜਾਂਦਾ ਹੈ ਤੇ ਮਾਈਨਿੰਗ ਵਿਭਾਗ ਅਤੇ ਪ੍ਰਸ਼ਾਸਨ ਖੁੱਲ੍ਹੇਆਮ ਸੜਕ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਜੇਕਰ ਮਾਈਨਿੰਗ ਵਿਭਾਗ ਦੇ ਕੋਲ ਪ੍ਰੋਪਰ ਪਾਰਕਿੰਗ ਦੀ ਜਗ੍ਹਾ ਨਹੀਂ ਹੈ ਤਾਂ ਸੜਕਾਂ ਉੱਤੇ ਟਿੱਪਰ ਖੜਵਾ ਕੇ ਚੈੱਕ ਪੋਸਟ ਉੱਤੇ ਐਂਟਰੀ ਕਰਨਾ ਵੀ ਗਲਤ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।